ਲੁਧਿਆਣਾ ਵਿਖੇ ਸ਼ਿਵ ਸੈਨਾ ਪੰਜਾਬ ਦੇ ਨੇਤਾ ਤੇ ਸ਼ਰੇਆਮ ਨਿਹੰਗਾਂ ਵੱਲੋਂ ਜਾਨਲੇਵਾ ਹਮਲੇ ਤੋਂ ਬਾਅਦ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਸਬੰਧੀ ਹਨੂਮਾਨ ਗੜ੍ਹੀ ਮੰਦਿਰ ਵਿਖੇ ਹਿੰਦੂ ਸੰਗਠਨਾਂ ਨੇ ਬੈਠਕ ਕੀਤੀ। ਭਾਜਪਾ ਨੇਤਾ ਪੰਕਜ ਚਾਵਲਾ ਨੇ ਕਿਹਾ ਹੈ ਕਿ ਲੁਧਿਆਣਾ ਵਿਖੇ ਹੋਈ ਘਟਨਾ ਸਾਨੂੰ ਉੱਨੀ ਸੌ ਚੁਰਾਸੀ ਦੀ ਯਾਦ ਕਰਾ ਰਹੀ ਹੈ, ਜਿਸ ਦਾ ਸਮੂਹ ਹਿੰਦੂ ਸਮਾਜ ਵਿਰੋਧ ਕਰਦਾ ਹੈ। ਇਹ ਸਭ ਕੁਝ ਭਗਵੰਤ ਮਾਨ ਦੀ ਸਰਕਾਰ ਵਿੱਚ ਹੋ ਰਿਹਾ ਹੈ। ਘਟਨਾ ਦਾ ਸਮੂਹ ਹਿੰਦੂ ਸਮਾਜ ਨਿੰਦਾ ਕਰਦਾ ਹੈ। ਹਿੰਦੂ ਨੇਤਾ ਦੀਪਕ ਭਾਰਦਵਾਜ ਨੇ ਕਿਹਾ ਕਿ ਕੁਝ ਕੱਟੜਵਾਦੀ ਹਿੰਦੂ ਨੇਤਾਵਾਂ ਨੂੰ ਨਿਸ਼ਾਨਾ ਬਣਾ ਰਹੇ ਹਨ, ਜਿਨ੍ਹਾਂ ਤੇ ਭਗਵੰਤ ਮਾਨ ਸਰਕਾਰ ਸਖਤ ਕਾਰਵਾਈ ਕਰੇ ਤਾਂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋ ਸਕਣ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਹਾਂਜੀ।
ਜੈ ਸ਼੍ਰੀ ਰਾਮ। ਅੱਜ ਜੋ ਲੁਧਿਆਣਾ ਵਿਖੇ ਮੰਦਭਾਗੀ ਘਟਨਾ ਹੋਈ ਆ, ਉਹ ਇੱਕ ਵਾਰੀ ਫਿਰ ਸਾਨੂੰ ਉੱਨੀ ਸੌ ਚੁਰਾਸੀ ਦੇ ਦੌਰ ਦਾ ਯਾਦ ਕਰਾ ਰਹੀ ਆ। ਅੱਗੇ ਹੀ ਪੰਜਾਬ ਬੜੇ ਉਹ ਕਾਲੀਆਂ ਰਾਤਾਂ, ਕਾਲੇ ਦਿਨ ਦੇਖ ਕੇ ਬੜੀ ਮੁਸ਼ਕਲ ਨਾਲ ਅਸੀਂ ਇੱਦਾਂ ਦੇ ਸਮੇਂ ਤੋਂ ਨਿਕਲੇ ਆ, ਪਰ ਆ ਆਪ ਦੀ ਜਿਹੜੀ ਨਿਕੰਮੀ ਸਰਕਾਰ ਆ, ਜਿੱਥੇ ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ ਦਿਨੇ ਹੱਥੇ। ਕੱਲ੍ਹ ਵੀ ਇੱਥੇ ਫਗਵਾੜੇ ਵਿੱਚ ਵਾਰਦਾਤ, ਕੋਈ ਸ਼ਹਿਰ ਐਸਾ ਨਹੀਂ ਜਿੱਥੇ ਰੋਜ਼ ਵਾਰਦਾਤ ਨਾ ਚਾਰ ਛੇ ਲੁੱਟਾਂ ਦੀ ਹੁੰਦੀ ਹੋਵੇ। ਔਰ ਅੱਜ ਇੱਕ ਹਿੰਦੂ ਸਮਾਜ ਦੇ ਉੱਤੇ ਫਿਰ ਇੱਕ ਵਾਰੀ ਹਮਲਾ ਹੋਇਆ, ਹਿੰਦੂ ਨੇਤਾ ਤੇ ਹਮਲਾ ਹੋਇਆ। ਅਸੀਂ ਸਾਰੇ ਹਿੰਦੂ ਸੰਗਠਨ ਉਹਦੀ ਪੁਰਜੋਰ ਨਿੰਦਾ ਕਰਦੇ ਹਾਂ ਔਰ ਭਗਵੰਤ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਜੋ ਵੀ ਦੋਸ਼ੀ ਆ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਔਰ ਜੇ ਮਾਹੌਲ ਇੱਦਾਂ ਨਾ ਹੋਵੇ ਵੀ ਇੱਕ ਵਾਰੀ ਫਿਰ ਸਾਡਾ ਪੰਜਾਬ ਦਾ ਜਿਹੜਾ ਖਿੜਦਾ ਮਾਹੌਲ ਆ, ਫਿਰ ਉਹ ਕਾਲੇ ਦਿਨਾਂ ਵੱਲ ਜਾ ਰਿਹਾ ਆ। ਅਸੀਂ ਭਗਵੰਤ ਮਾਨ ਸਰਕਾਰ ਦੇ ਅੱਗੇ ਕਰਦੇ ਹਾਂ ਅਪੀਲ ਵੀ ਜੇ ਉਹਨੇ ਕੋਈ ਐਕਸ਼ਨ ਨਾ ਲਿਆ, ਫਿਰ ਹਿੰਦੂ ਸੰਗਠਨ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਨਾ ਕੋਈ ਸਖਤ ਡਿਸੀਜਨ ਲੈਣ ਦਾ ਉਹ ਫੈਸਲਾ ਲਏਗਾ, ਔਰ ਉਹਦੀ ਜਿਹੜੀ ਜ਼ਿੰਮੇਵਾਰੀ ਆ, ਉਹ ਸਾਰੀ ਆਪ ਸਰਕਾਰ ਦੀ ਹੋਏਗੀ, ਭਗਵੰਤ ਮਾਨ ਦੀ ਹੋਏਗੀ, ਪੁਲਿਸ ਪ੍ਰਸ਼ਾਸਨ ਦੀ ਹੋਏਗੀ। ਜੈ ਸ਼੍ਰੀ ਰਾਮ।
ਰਾਮ ਜੀ, ਜੈ ਸ਼੍ਰੀ ਰਾਮ। ਅੱਜ ਲੁਧਿਆਣੇ ਦੇ ਵਿੱਚ ਜੋ ਇੱਕ ਮੰਦਭਾਗੀ ਘਟਨਾ ਹੋਈ ਆ, ਜਿਸ ਦੇ ਵਿੱਚ ਸਾਡੇ ਸੰਦੀਪ ਥਾਪਰ ਸ਼ਿਵ ਸੈਨਾ ਨੇਤਾ ਤੇ ਕੁਝ ਨਿਹੰਗਾਂ ਨੇ ਹਮਲਾ ਕੀਤਾ, ਉਹ ਬੜੀ ਮਾੜੀ ਗੱਲ ਹੋਈ ਆ। ਅਸੀਂ ਸਾਰੇ ਫਗਵਾੜੇ ਦੇ ਹਿੰਦੂ ਸੰਗਠਨ ਉਹਦੀ ਪੁਰਜੋਰ ਨਿੰਦਾ ਕਰਦੇ ਆ, ਔਰ ਇਹ ਜਿਹੜਾ ਕੰਮ ਹੋ ਰਿਹਾ, ਇਹ ਭਗਵੰਤ ਮਾਨ ਦੀ ਨਿਕੰਮੀ ਸਰਕਾਰ ਦੇ ਵਿੱਚ ਹੋ ਰਿਹਾ ਆ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਇਹ ਜਿਹੜੇ ਕੁਝ ਕੱਟੜਪੰਥੀ ਆ, ਉਹ ਸਿਰ ਚੁੱਕ ਕੇ ਸਾਡੇ ਹਿੰਦੂ ਨੇਤਾਵਾਂ ਨੂੰ ਜਿਹੜਾ ਜਾਨੋਂ ਮਾਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹਨ। ਅਸੀਂ ਇੱਕ ਵਾਰੀ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਇਹਨਾਂ ਸਾਰੇ ਜਿਹੜੇ ਦੋਸ਼ੀ ਆ ਜਾਂ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਨੱਥ ਪਾਈ ਜਾਵੇ। ਅਗਰ ਨੱਥ ਨਹੀਂ ਪਾਉਂਦੀ ਤਾਂ ਫਗਵਾੜੇ ਦੇ ਹਿੰਦੂ ਸੰਗਠਨ ਤੇ ਪੰਜਾਬ ਦੇ ਹਿੰਦੂ ਸੰਗਠਨ ਇਕੱਠੇ ਹੋ ਕੇ ਭਗਵੰਤ ਮਾਨ ਸਰਕਾਰ ਦੇ ਵਿਰੁੱਧ ਕਾਰਵਾਈ ਕਰਨਗੇ। ਉਸ ਤੋਂ ਬਾਅਦ ਜੋ ਵੀ ਨਤੀਜੇ ਹੋਣਗੇ, ਉਹ ਭਗਵੰਤ ਮਾਨ ਸਰਕਾਰ ਦੇ ਸਿਰ ਤੇ ਜਾਣਗੇ। ਅਸੀਂ ਦੁਬਾਰਾ ਫੇਰ ਇੱਕ ਵਾਰੀ ਫਗਵਾੜਾ ਹਿੰਦੂ ਸੰਗਠਨ ਵੱਲੋਂ, ਸਾਰੇ ਸੰਗਠਨਾਂ ਵੱਲੋਂ ਅਸੀਂ ਇਹ ਫੇਰ ਪੁਰਜੋਰ ਨਿੰਦਾ ਕਰਦੇ ਹਾਂ, ਜੋ ਸੰਦੀਪ ਥਾਪਰ ਦੇ ਉੱਤੇ ਅੱਜ ਹਮਲਾ ਹੋਇਆ, ਬਹੁਤ ਮਾੜਾ ਆ। ਜੈ ਸ਼੍ਰੀ ਰਾਮ।